ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਤੇ ਅੱਜ ਫੇਰ ਆਪਾਂ ਇੱਕ ਹੋਰ ਰਿਜ਼ਲਟ ਲੈ ਕੇ ਆਏ ਹਾਂ ਜੀ। ਤੇ ਸਿਰਫ ਕੱਲੀ 12000 ਫੀਡ ਪਾਈ ਹੈ, ਕੋਈ ਮਿਨਰਲ ਮਿਕਸਚਰ ਨਹੀਂ, ਕੋਈ ਕੁਛ ਨਹੀਂ। ਤੇ ਬਾਈ ਗਾਂ ਦੀ ਆਸ ਛੱਡ ਗਏ ਸੀ ਵੀ ਇਹ ਤਾਂ ਨਹੀਂ ਗੱਭਣ ਖੜਦੀ, ਛੱਡਣੀ ਪਊਗੀ। ਤੇ ਉਸ ਤੋਂ ਬਾਅਦ ਬਾਈਆਂ ਨਾਲ ਆਪਣੇ ਨਾਲ ਕੰਟੈਕਟ ਹੋਇਆ ਤੇ ਅੱਜ ਆਪਣੇ ਇਹਦੀ ਪੀੜੀ ਕਰਤੀ। 2 ਮਹੀਨੇ ਦੀ ਗਾਂ ਗੱਭਣ ਹੈ ਜੀ, ਅੱਜ ਪੂਰੇ 2 ਮਹੀਨੇ ਦੀ ਹੋ ਗਈ। ਇਹ ਹੈ ਪਿੰਡ ਮੰਗਾਣੀਆਂ, ਡਿਸਟ੍ਰਿਕਟ ਮਾਨਸਾ। ਤੇ ਬਹੁਤ ਘੈਂਟ ਗਾਂ ਹੈ ਜੀ। ਤੇ ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਸੂਊਗੀ ਬਹੁਤ ਚੰਗੇ ਰੁਪਈਆਂ ਦੀ, ਜੇ ਘਰੇ ਰੱਖੀ ਤਾਂ ਬਾਈ ਦੇ ਘਰੇ ਬਹੁਤ ਚੰਗਾ ਦੁੱਧ ਵੀ ਦਊਗੀ। ਕੱਦ ਕਾਠ ਬਹੁਤ ਗਾਂ ਦਾ ਹੈ ਤੇ ਕਾਫੀ ਲੰਬੇ ਟਾਈਮ ਤੋਂ ਰਿਪੀਟਰ ਚੱਲ ਰਹੀ ਸੀ। ਸਿਰਫ ਫੀਡ ਪਾਈ ਆਪਾਂ ਨੇ 12000, ਫੈਮਿਲੀ ਫਾਰਮ ਦੀ 12000, ਤੇ ਉਸ ਨਾਲ ਹੀ ਗਾਂ ਗੱਭਣ ਖੜ੍ਹ ਗਈ। ਤੇ ਨਾ ਹੀ ਆਪਾਂ ਨੇ ਕੋਈ ਫਾਲਤੂ ਖਰਚਾ ਕਰਾਇਆ ਬਾਈਆਂ ਦਾ। ਤੇ ਆਪਾਂ ਬਾਈਆਂ ਨਾਲ ਗੱਲ ਵੀ ਕਰਾਵਾਂਗੇ ਤੁਹਾਡੀ। ਲਓ ਜੀ, ਆਹ ਹੈ ਫੈਮਿਲੀ ਫਾਰਮ ਦੀ 12000 ਫੀਡ। ਤੇ ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਗਾਂ ਦੇ ਆਪਾਂ ਨੇ ਕੋਈ ਫਾਲਤੂ ਖਰਚਾ ਕਰਾਇਆ ਤੁਹਾਡਾ?
ਨਾ ਨਾ, ਫੀਡ ਹੀ ਪਾਈ ਹੈ ਜੀ ਇਕੱਲੀ।
ਇਕੱਲੀ ਫੀਡ ਪਾਈ ਹੈ। ਤੇ ਤੁਹਾਨੂੰ ਕੀ ਲੱਗਦਾ ਸੀ, ਤੁਸੀਂ ਕਹਿ ਰਹੇ ਸੀ ਵੀ ਛੱਡਣੀ ਪਊਗੀ ਗਾਂ ਜਦੋਂ ਆਪਾਂ?
ਨਾ, ਇਹ ਤਾਂ ਬਹੁਤ ਵਧੀਆ ਫੀਡ ਹੈ ਜੀ।
ਤੇ ਗਾਂ ਦਾ ਰੰਗ ਰੂਪ ਦਾ ਵੀ ਬਹੁਤ ਫਰਕ ਪੈ ਗਿਆ ਨਾ?
ਹਾਂ, ਪਹਿਲਾਂ ਨਾਲੋਂ ਰੰਗ ਦਾ ਫਰਕ ਹੈ ਜੀ। ਪਹਿਲਾਂ ਰੰਗ ਦਾ ਬਹੁਤ ਫਰਕ ਸੀਗਾ, ਹੋਰ ਰੰਗ ਸੀਗਾ ਜੀ।
ਹਾਂ, ਪਹਿਲਾਂ ਗਮੈਲੀ ਜਿਹੀ ਸੀ ਬਹੁਤ ਜ਼ਿਆਦਾ ਗਾਂ, ਤੇ ਹੁਣ ਗਾਂ ਬਹੁਤ ਵਧੀਆ ਰੰਗ ਰੂਪ। ਆਹ ਹੈ ਜੀ ਫੈਮਿਲੀ ਫਾਰਮ ਦੀ 12000 ਫੀਡ। ਤੇ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ ਜੀ, ਮੇਰਾ ਮੋਬਾਈਲ ਨੰਬਰ ਹੈ 98038।
ਇਹ ਮੱਝਾਂ ਨੂੰ ਵੀ ਇਹੀ ਪਾਉਣੇ ਜੀ ਅਸੀਂ, ਇਹ ਵੀ ਗਾਂ ਨੂੰ ਵੀ ਇਹੀ ਪਾਉਣੇ ਜੀ ਫੀਡ।
ਹਾਂ, ਕਰੀਨਾ ਫੀਡ ਪਾ ਰਹੇ ਹੋ ਤੁਸੀਂ ਫੈਮਿਲੀ ਫਾਰਮ ਦੀ ਮੱਝਾਂ ਨੂੰ?
ਹਾਂਜੀ।
ਤੇ ਗਾਂ ਨੂੰ ਆਹ ਪਾ ਰਹੇ ਹੋ, ਠੀਕ ਹੈ ਜੀ, 12000। ਠੀਕ ਹੈ ਜੀ। ਤੇ ਸਾਡੇ ਨਾਲ ਜੁੜ ਸਕਦੇ ਹੋ ਜੀ, ਮੋਬਾਈਲ ਨੰਬਰ ਹੈ 9803801450। ਤੇ ਗਾਂ ਤੁਸੀਂ ਆਪ ਦੇਖ ਸਕਦੇ ਹੋ ਜੀ, ਬਿਲਕੁਲ ਗਾਂ ਰੰਗ ਕੱਢਿਆ ਜੀ। ਤੇ ਧੰਨਵਾਦ ਜੀ ਸਾਰਿਆਂ ਦਾ।